ਹਾਂ ਜੱਟ ਸਰ ਉਹ ਜਾਣਕਾਰੀ دی ਹੋਈ ਹੈ 53 53 ਕਿਲੋ ਡੋਡੇ ਜਿਹੜੇ ਫੜੇ ਆ ਜੀ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਬੰਦ ਜਿਹੜੀ ਵੱਡੀ ਮਹਿੰਮਾ ਉਹਦੇ ਤਹਿਤ ਜਿਹੜਾ ਐਸਐਸਪੀ ਸਾਹਿਬ ਨੂੰ ਹੁਕਮ ਦਿੰਦੇ ਆ ਉਹਨਾਂ ਦੇ ਮੁਤਾਬਕ ਜਿਹੜਾ ਅਸਲੀ ਕਾਰਪਕ ਦੀ ਜਿਹੜੀ ਆ ਲਗਾਤਾਰ ਕਰਦੇ ਆ ਆਦਿਆਂ ਤੇ ਕੱਲ ਵੀ ਬੜੇ ਵਧੀਆ ਜਿਹੜਾ ਘਵਾੜ ਕੋਲੋਂ ਜਿਹੜੀ ਕੰਮ ਜਮੇ ਮਿਲਿਓ ਇੱਕ ਬਹੁਤ ਹੀ ਪ੍ਰਾਣਾ ਜਿਹੜਾ ਇਹ ਨੈਟਵਰਕ ਚੱਲਦਾ ਆ ਰਿਹਾ ਸੀ PTRC ਦੀ ਜਿਹੜੀ ਫਾਸਿੰਗ ਹੈ ਉਹਨਾਂ ਦੇ ਵਿੱਚ ਜਿਹੜਾ ਇੱਕ ਬੱਸ ਦਾ ਜਿਹੜਾ ਇਨਫੋਰਮੇਸ਼ਨ ਮਿਲੀ ਉਹਨ ਦਾ ਡਰਾਈਵਰ ਤੇ ਕੰਡਕਟਰ ਜਿਹੜਾ ਆ ਉਹ ਜਿਹੜਾ ਪੂਪੀ ਹਸਕ ਜਣਾ ਦਿੱਲੀ ਤੋਂ ਮੰਗਵਾ ਕੇ ਪਿਛਲੇ ਪਾਸੋਂ ਹੀ ਉਹਨਾਂ ਦਾ ਕੋਈ ਨੈਟਵਰਕ ਸੀ ਉੱਥੋਂ ਮੰਗਵਾ ਕੇ ਔਰ ਉਸ ਬੱਸ ਦੇ ਵਿੱਚ ਲੜਾਇਆ ਉਹ ਲਿਆ ਕੇ ਤੇ ਅੱਗੇ ਫਰਦ ਜਿਹੜੇ ਆ ਉਹ ਵੇਚਦੇ ਸੀ ਉਹਦੇ ਵਿੱਚ ਅਸੀਂ ਇਹਨੂੰ ਚੇਸ ਕੀਤਾ ਲਗਾਤਾਰ ਇਹਨਾਂ ਦੀ ਲੋਕੇਸ਼ਨਾਂ ਲੈਂਦਿਆਂ ਲੈ ਕੇ ਤੇ ਇਹਨਾਂ ਨੂੰ ਅਸੀਂ ਬੱਸ ਸਟੈਂਡ ਤੋਂ ਗਵਾੜਾ ਤੋਂ ਮựngਣਾ ਆ ਉਹ ਕਾਬੂ ਕੀਤਾ ਇੰਦਾ ਨਾਮ ਹੈ ਜੀ ਹਰਦੇਵ ਸਿੰਘ ਹੈ ਜੀ ਇਹ ਡਰਾਈਵਰ ਸੀ ਤੇ ਦੂਸਰਾ ਪੀਸਿੰਗ ਆ ਇਹ ਜਿਹੜਾ ਕੰਡਕਟਰ ਸੀ ਇਹਨਾਂ ਕੋਲੇ ਸੀ 53 ਗੁਰੂੜੀਆ ਕੋਪੀ ਹਸਪੀਟਲ ਦੀ ਆ ਉਹ ਬ੍ਰਾਮ ਕਰਕੇ ਕੇਸ ਨੰਬਰ 189 ਰਜਿਸਟਰ ਕਰਿਆ ਸਰ ਕਿਹੜੀ ਜਗ੍ਹਾ ਤੇ ਰਹਣ ਵਾਲੇ ਇਹ ਇਹ ਰਹਿਣ ਵਾਲਾ ਇੱਕ ਹੈ ਜੀ ਸ਼ਾਹਪੁਰ ਦਾ ਤੇ ਅਦਰ ਵਨ ਇਜ਼ ਟਰਨਥਾ ਟਰਨਥਾ ਸਰੇਕ ਡਰਾਈਵਰ ਤੇ ਕੰਡਕਟਰ ਇਹ ਤੁਨੇ ਹਾਂਜੀ ਇੱਕ ਡਰਾਈਵਰ ਆ ਤੇ ਇੱਕ ਕੰਡਕਟਰ ਆ ਬਾਕੀ ਉਹਨਾਂ ਦੇ ਜਿਹੜਾ ਸਾਰਾ ਇਹ ਨੈਟਵਰਕ ਚੱਲ ਰਿਆ ਸੀ ਉਹ ਆਪਾਂ ਇਨਵੈਸਟਿਗੇਟ ਕਰ ਦੇਣਾ ਉਹ ਬਹੁਤ ਹੀ ਸੰਸ਼ਨੀ ਖੇੜਿਆ ਰਿਹਾ ਉਹ ਗਾਹ ਫੱਤਰ ਗਈ ਹੈ ਨਾ ਵਿੱਚ ਅ ਲੀਡ ਮਿਲਣ ਦੀ ਆਸ ਹੈ ਸਰ ਪਹਿਲਾਂ ਕੋਈ ਮਾਮਲਾ ਹੈਗਾ ਇਹਨਾਂ ਤੇ ਇਹ ਪਹਿਲਾਂ ਕੋਈ ਕੇਸ ਰਿਸਟਰੀ ਨਹੀਂ ਹੈ ਠੀਕ ਹੈ ਜੀ ਬੜਾ ਕਲੇਵਰਲੀ ਇਹ ਮਤਲਬ ਇਹ ਆਪਣਾ ਸਾਰਾ ਹੀ ਇੱਕ ਆ ਰਿਹਾ ਸੀ ਤੇ ਇਸ ਨੈਟਵਰਕ ਨੂੰ ਆਪਾਂ ਅਮਰੀਕਾ ਦੇ ਵਿੱਚ ਕੰਮ ਕਰਦੇ ਹਾਂ ਸਰ ਇਹ ਗ੍ਰੇਡੀ ਪੂਰੀ ਵਾਸਤਾ ਹੈ ਇਹ ਆਪਣਾ ਕਪੂਰਥਾ ਡਿਪੂ ਹੈ ਤੇ ਕਿੰਨੇ ਕਿ ਟਾਈਮ ਤੋਂ ਕੁਛ پتہ ਲੱਗਿਆ ਕਰਦੇ ਸੀ ਅਜੇ ਅਜੇ ਇਨਵੈਸਟੀਗੇਟ ਕਰ ਰਹੇ ਹਾਂ ਯੂਨੀਵਰਸਿਟੀ ਆਫ ਕੰਗੋਵਾਗ ਦਾ ਪਰਸਪਰਬਦ ਤੁਹਾਡੇ ਨਾਲ ਸ਼ੇਅਰ ਕਰਾਂਗੇ ਇਹਦੇ ਪਹਿਲਾਂ ਕੋਈ ਪਰਚਾ ਚਲਦਾ ਹੋਇਆ ਇਹ ਪਹਿਲਾਂ ਕੋਈ ਕੇਸ ਰਿਪੋਰਟ ਨਹੀਂ ਹੈ ਜਿਹੜੇ ਬੜੇ ਸ਼ਾਂਤ ਜੀ ਤਰੀਕੇ ਨਾਲ ਕਰਦੇ ਸੀ ਉਹ ਲੈ ਦੋ ਵੀ ਪੱਕੇ ਦੇ ਪੱਕੇ ਵਾਲੇ ਨੇ ਕਿਹਾ ਕਿ ਕੱਚੀ ਆ ਇਹ ਕੱਚੇ ਆਦੇ ਡਹਾਉਂਦੇ ਆ ਤੇ ਅਜੇ ਵੀ ਪੱਕੇ ਨਹੀਂ ਸਰਕਾਰ 'ਚ ਪੇਸ਼ ਕਰਦੇ ਜੀ ਇਹ ਜੀ ਰਿਪੋਰਟ ਪੇਸ਼ ਕਰ ਦਿੱਤੀਆ ਰਿਮਾਰਡ ਦਿੱਤਾ ਇਸੇ ਤੋਂ ਆਪਾਂ ਅਗੋਂ ਫਰਦਰ ਜਿਹੜੀ ਇਨਵੈਸਟੀਗੇਸ਼ਨ ਕਰਕੇ ਤੇ ਬਾਕੀ ਵੀ ਜਿਹਨਾਂ ਦਾ ਪਰਪਲ ਕਾ ਨੈਟਵਰਕ ਆ ਵਸ਼ ਕਰਾਂਗੇ ਸਰ ਸਾਰਾ ਮੈਸਜ ਕਿੱਥੋਂ ਲੈ ਕੇ ਆਵੇ ਜੀ ਅਜੇ ਨਾ ਡਿਸਕਲੋਸ ਕਰਾਂਗੇ ਨਹੀਂ ਅਜੇ ਨਾ ਕਰਾਂਗੇ ਵੀ ਆਰ ਆਲਰੈਡੀ ਮਸਟ ਬੀ ਗੈਟਿੰਗ ਥਿਸ ਆਊਟ ਤੇ ਇਹ ਸਾਰਾ ਕੁਝ ਇਨਵੈਸਟੀਗੇਟ ਕਰਨ ਤੋਂ ਬਾਅਦ ਜਿਹੜਾ ਹੈ ਤੁਹਾਡੇ ਨਾਲ ਦੁਬਾਰਾ ਮਿਲਾਂਗਾ ਸਹੀ ਗੀ ਉਦੋਂ ਸਭ ਕੁਝ ਡਿਸਕਲੋਸ ਕਰਾਂਗੇ ਸਰ ਮਾੜੇ ਅੰਚਰਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਆਂ ਉਹਨਾਂ ਦਾ ਕਲੀਅਰ ਮੈਸੇਜ ਹੈ ਜੀ ਕਿ ਜਾਂਦੇ ਕੰਮ ਬਿਲਕੁਲ ਬੰਦ ਕਰ ਦਨ ਛੱਡ ਦਨ ਆਦਰਵਾਇਸ ਤੇ ਇਹ ਲਾਸਟ ਜਿਹੜਾ ਹੈ ਨਾ ਜੇੜਾ ਉਥੇ ਹੀ ਚਾ ਕੇ ਰਾਮ ਹੈ ਨਾ